ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ ਸਤਨਾਮ ਸਿੰਘ ਬਠੋਈ ਮੈਂ ਹਾਂ ਤੁਹਾਡੇ ਨਾਲ। ਤਾਂ ਵੱਡੀ ਖਬਰ ਜਵਾਹਰਕੇ ਪਿੰਡ ਤੋਂ ਸਾਹਮਣੇ ਆ ਰਹੀ ਹੈ। ਤਾਂ ਸਿੱਧੂ ਮੂਸੇਵਾਲੇ ਦਾ ਜਿਸ ਪਿੰਡ ਵਿੱਚ ਕਤਲ ਹੋਇਆ ਸੀ, ਉਸ ਪਿੰਡ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਪੰਚਾਇਤ ਨੇ ਮਤਾ ਪਾਇਆ, ਤਾਂ ਨਵੀਂ ਪੰਚਾਇਤ ਵੱਲੋਂ ਪਿੰਡ ਦੇ ਲਈ ਨਵਾਂ ਮਤਾ ਜਿਹੜਾ ਉਹ ਪਾਇਆ ਗਿਆ ਤੇ ਜਿੱਥੇ ਦੇਖਿਆ ਗਿਆ ਕਿ 29 ਮਈ ਨੂੰ ਜਵਾਹਰਕੇ ਪਿੰਡ ਵਿੱਚ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਵਾਹਰਕੇ ਪਿੰਡ ਪੂਰੀ ਦੁਨੀਆ ਵਿੱਚ ਸੁਣਿਆ ਜਾਂਦਾ ਹੈ ਅਤੇ ਇਸੇ ਦੇ ਚੱਲਦਿਆਂ ਇਹ ਮਸ਼ਹੂਰ ਪਿੰਡ ਹੋਇਆ ਹੈ ਤੇ ਇਸ ਪਿੰਡ ਨੇ ਹੁਣ ਅਨੋਖੀ ਪਹਿਲ ਕਰ ਦਿੱਤੀ ਹੈ ਤੇ ਮਤਾ ਪਾਇਆ ਹੈ। ਪ੍ਰਵਾਸੀਆਂ ਨੂੰ ਲੈ ਕੇ ਮਤਾ ਪਾਇਆ ਗਿਆ ਕਿ ਜਿਹੜਾ ਵੀ ਪ੍ਰਵਾਸੀ ਨਾਲ ਵਿਆਹ ਕਰਵਾਏਗਾ, ਉਹ ਪਿੰਡ ਵਿੱਚ ਨਹੀਂ ਰਹਿ ਸਕੇਗਾ। ਤਾਂ ਇਹ ਮਤਾ ਜਿਹੜਾ ਪੰਚਾਇਤ ਵੱਲੋਂ ਪਾਇਆ ਗਿਆ ਤੇ ਉੱਥੇ ਹੀ ਜੋ ਪਿੰਡ ਦਾ ਬੱਸ ਅੱਡਾ ਹੈ, ਉੱਥੇ ਜੋ ਮੰਡੀਰ ਹੈ ਜਿਹੜੀ ਗੇੜੀਆਂ ਮਾਰਦੀ ਹੈ, ਉਸ ਨੂੰ ਲੈ ਕੇ ਵੀ ਮਤਾ ਪਾਇਆ ਗਿਆ ਕਿ ਜਿਹੜੀ ਮੰਡੀਰ ਇੱਥੇ ਗੇੜੀਆਂ ਮਾਰੇਗੀ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤਾਂ ਜਦੋਂ ਕੁੜੀਆਂ ਨੂੰ ਸਕੂਲ ਤੋਂ ਛੁੱਟੀ ਹੁੰਦੀ ਹੈ ਤਾਂ ਉਸ ਸਮੇਂ ਕੁਝ ਜਿਹੜੇ ਆ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਸ਼ਰਾਰਤੀ ਨੌਜਵਾਨ ਨੇ, ਉਹ ਗੇੜੀਆਂ ਮਾਰਨੀ ਸ਼ੁਰੂ ਕਰ ਦਿੰਦੇ ਆ ਗੇੜੀਆਂ ਮਾਰਨੀਆਂ। ਤਾਂ ਇਸੇ ਦੇ ਚੱਲਦਿਆਂ ਉਹਨਾਂ ਦੇ ਖਿਲਾਫ ਇਹ ਮਤਾ ਲਿਆਂਦਾ ਗਿਆ ਕਿ ਜੇਕਰ ਇੱਥੇ ਕੋਈ ਦਿਖ ਗਿਆ ਤਾਂ ਫਿਰ ਆਪਣੇ ਆਪ ਜਿਹੜਾ ਉਹ ਸੋਚ ਲਵੇ। ਤਾਂ ਇਹ ਮਤਾ ਲਿਆਂਦਾ ਗਿਆ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜਵਾਹਰਕੇ ਪਿੰਡ 'ਚ ਪੰਚਾਇਤ ਵੱਲੋਂ ਨਵਾਂ ਮਤਾ ਜਿਹੜਾ ਲਿਆਂਦਾ ਗਿਆ ਪ੍ਰਵਾਸੀਆਂ ਨੂੰ ਲੈ ਕੇ ਤੇ ਉੱਥੇ ਜੇਕਰ ਗੱਲ ਕਰੀਏ ਕਿ ਵੱਖ-ਵੱਖ ਮਾਹੌਲ ਹੈ ਜਿਹੜਾ ਸਿਰਜਿਆ ਜਾ ਰਿਹਾ, ਖਾਸ ਕਰਕੇ ਜਦੋਂ ਪਿੰਡ ਮੋਹਾਲੀ ਦੇ ਪਿੰਡ ਵਿੱਚ ਕੁੰਬੜਾ 'ਚ ਇਹ ਮਾਹੌਲ ਬਣਦਾ ਕਿ ਦੋ ਨੌਜਵਾਨਾਂ ਤੇ ਹਮਲਾ ਪ੍ਰਵਾਸੀਆਂ ਵੱਲੋਂ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਕਤਲ ਤੱਕ ਹੋ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਹੁਣ ਪ੍ਰਵਾਸੀਆਂ ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਮਤਾ ਪਾਇਆ ਜਾ ਰਿਹਾ। ਤਾਂ ਹੁਣ ਵਿਆਹ ਨੂੰ ਲੈ ਕੇ ਮਤਾ ਪਾਇਆ ਗਿਆ ਕਿ ਜੇਕਰ ਕੋਈ ਪ੍ਰਵਾਸੀ ਨਾਲ ਵਿਆਹ ਕਰਵਾਵੇਗਾ ਤਾਂ ਉਹ ਆਪਣੇ ਆਪ ਸਮਝ ਲਵੇ ਤੇ ਆਪਣੇ ਆਪ ਪਿੰਡ ਛੱਡ ਕੇ ਚਲਾ ਜਾਵੇ। ਤਾਂ ਇਸ ਸੰਬੰਧੀ ਕੁਝ ਜਿਹੜੀ ਆ ਜਾਣਕਾਰੀ ਵੀ ਲੋਕਾਂ ਨੇ ਪਿੰਡ ਦਿਆਂ ਨੇ ਸਾਂਝੀ ਕੀਤੀ ਹੈ। ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾ ਦਿੰਨੇ ਆ।
ਸਫਾਈ ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕ ਹੀ ਦੇਖੋ, ਆਪਣੇ ਜਵਾਕ ਵੀ ਕੈਨੇਡਾ, ਅਮਰੀਕਾ, ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ, ਪਰ ਪ੍ਰਵਾਸੀ ਇੱਥੇ ਆਉਣ, ਆਪਦਾ ਕੰਮ ਕਰਨ, ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਿਤਕਰਾ ਨਹੀਂ। ਜਦੋਂ ਇੱਥੇ ਆ ਕੇ ਉਹ ਵੋਟਾਂ ਬਣਾਉਂਦੇ ਆ, ਪੰਚਾਇਤ ਬਣਾਉਂਦੀ ਆ ਜਾਂ ਕੋਈ MC ਬਣਾਉਂਦਾ, ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨਦੇਹੀ ਹੈ। ਜਿਵੇਂ ਹੁਣ ਪਿੱਛੇ ਲਾ ਲਓ ਤੁਸੀਂ, ਦੋ ਮੁੰਡੇ ਮਰ ਗਏ, ਉਹ ਪ੍ਰਵਾਸੀਆਂ ਦੀ ਮਾੜੀ ਜਿਹੀ ਖਹਿ ਨਾਲ ਹੀ ਮਰੇ ਆ, ਉਹ ਕਿੱਡਾ ਨੁਕਸਾਨਦਾਇਕ ਹੈ।
ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ, ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਬਣਨੀਆਂ ਚਾਹੀਦੀਆਂ, ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ। ਜਿਹੜੇ ਗ੍ਰਾਮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ, ਨਸ਼ਾ ਛਡਾਉਣ ਵਾਲਾ ਲਾ ਲਓ, ਪਿੰਡ ਦੇ ਵਿੱਚ ਵਿਆਹ ਕਰਵਾਉਣ ਵਾਲਾ ਲਾ ਲਓ, ਇਹ ਜੇ ਬਿਲਕੁਲ ਹੀ ਸਹੀ ਨੇ। ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ। ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ, ਉਹ ਇਹ ਤੋਂ ਕੁਝ ਸੇਧ ਲੈਣਗੇ। ਪੜ੍ਹੇ ਲਿਖੇ ਸਰਪੰਚ ਬਣੇ ਹੋਏ ਆ, ਇਹ ਸੇਧ ਲੈਣਗੇ ਇਹਨਾਂ 'ਚ।
ਨਹੀਂ, ਇਹ ਤਾਂ ਫੈਸਲੇ ਬਹੁਤ ਵਧੀਆ ਨੇਗੇ ਜੀ, ਕਿਉਂਕਿ ਪ੍ਰਵਾਸੀ ਇੱਥੇ ਆ ਕੇ ਧੱਕਾ ਬਹੁਤ ਕਰ ਰਹੇ ਪੰਜਾਬੀਆਂ ਨਾਲ। ਠੀਕ ਹੈ ਜੀ, ਜੋ ਬਰਦਾਸ਼ਤ ਕਰਨ ਯੋਗ ਨਹੀਂ ਆ। ਪਿੱਛੇ ਜਿਹੇ ਘਟਨਾ ਹੋਈ ਜਲੰਧਰ 'ਚ, ਉਹ ਵੀ ਮਾੜੀ ਹੋਈ ਹੈ ਜੀ।
ਠੀਕ ਹੈ।
ਐਵੇਂ ਨਾ ਮਾਹੌਲ ਖਰਾਬ ਹੁੰਦਾ ਜੀ। ਨਸ਼ੇ ਦਾ ਬਹੁਤ ਜ਼ਿਆਦਾ ਘਾਣ ਹੋ ਰਿਹਾ ਪੰਜਾਬ ਦਾ ਜੀ ਨਸ਼ੇ ਕਾਰਨ। ਇਹ 'ਤੇ ਰੋਕ ਲਾਈ ਹੈ ਵਧੀਆ ਜੀ, ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ।
ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ। ਜੇ ਫੈਸਲੇ ਕਰਾਂਗੇ ਆਪਾਂ, ਹਰੇਕ ਪਿੰਡ 'ਚ ਇਹ ਫੈਸਲੇ ਚੱਲਣਗੇ, ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ। ਕਿਉਂਕਿ ਨੌਜਵਾਨ ਜਿਹੜਾ ਖੂਨ ਹੁੰਦਾ, ਇਹਨੂੰ ਇੰਨੀ ਅਕਲ ਨਹੀਂ ਹੁੰਦੀ, ਜਜ਼ਬਾਤੀ ਹੋ ਕੇ ਫੈਸਲੇ ਲੈ ਲੈਂਦੇ ਆ, ਜਿਹੜੇ ਫੈਸਲੇ ਬਾਅਦ 'ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ, ਕਿਉਂਕਿ ਬਾਅਦ 'ਚ ਜਵਾਕ ਹੁੰਦੇ ਨੇ। ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ। ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ, ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ। ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀ ਆ, ਬਹੁਤ ਵਧੀਆ ਫੈਸਲਾ ਲਿੱਤਾ ਹੈ ਅਤੇ ਮਾਲਕ ਇਹੀ ਚਾਹੁੰਦੇ ਵੀ ਹਰੇਕ ਬੰਦਾ ਇਹ ਚੀਜ਼ 'ਤੇ ਅਮਲ ਕਰੂਗਾ। ਪੰਜਾਬੀ ਨੂੰ ਕਹਿੰਦੇ ਪੰਜਾਬੀ, ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਭਲਾ, ਠੀਕ ਹੈ, ਪ੍ਰਵਾਸੀ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ, ਠੀਕ ਹੈ, ਅਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਇਹ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ, ਕੋਈ ਮਾੜੀ ਗੱਲ ਨਹੀਂ। ਹੁਣ ਆਪਣੇ ਕੈਨੇਡਾ ਜਾਂਦੇ ਆ, ਕੈਨੇਡਾ ਨਾਲ ਆਪਾਂ ਨੂੰ ਛੇਤੀ ਛੇਤੀ PR ਨਹੀਂ ਦਿੰਦੇ। ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ, ਪਰਖਦੇ ਆ, ਫਿਰ ਜਾ ਕੇ PR ਦਿੰਦੇ ਆ ਉਹ। ਅਤੇ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ, ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ, ਐ ਨਹੀਂ ਕਿ ਅਨਪੜ੍ਹ ਨੂੰ ਉੱਥੇ ਜਾ ਕੇ ਵੀਜ਼ਾ ਮਿਲ ਜਾਂਦਾ। ਪਰ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਬਹਿਣ ਦਾ ਇਹਨਾਂ ਫਰਕ, ਬਹੁਤ ਜ਼ਿਆਦਾ ਫਰਕ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ, ਨਾ ਹੀ ਮੇਰੀ ਬੇਨਤੀ ਹੈ ਵੀ ਪਿੰਡਾਂ 'ਚ ਇਹਨਾਂ ਦੀ ਵੋਟਾਂ ਬਣਨੀਆਂ ਚਾਹੀਦੀਆਂ, ਕਿਉਂਕਿ ਸਰਪੰਚ ਜਾਂ ਮੈਂਬਰ ਜਾਂ ਕੋਈ ਵੀ ਹੈ, ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਬਣਾਉਂਦਾ, ਜੋ ਬਹੁਤ ਨੁਕਸਾਨਦਾਇਕ ਨੇ। ਆਉਣ ਵਾਲਾ ਟਾਈਮ ਹੈ ਇਹਨਾਂ ਲਈ, ਆਪਣੇ ਲਈ ਬਹੁਤ ਮਾੜਾ ਹੋ ਜੂ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀਏ।